ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚੋਂ ਮੰਨ ਕੇ ਚੱਲੋ ਬਾਈ ਨੇ ਇਹ ਮੱਝ ਸੇਲ ਕੀਤੀ ਆ ਤੇ ਥੋੜੇ ਦਿਨਾਂ ਦੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਗੁਰਸੇਵਕ ਸਿੰਘ, ਪਿੰਡ ਸਾਡਾ ਮੌੜ ਨਾਭਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਬਲਾਕ ਸਹਿਣਾ।
ਹੂੰ। ਜ਼ਿਲ੍ਹਾ ਬਾਈ? ਤਹਿਸੀਲ ਤਪਾ ਹਨਾ? ਨੇੜੇ ਨੇੜੇ ਪਿੰਡ।
ਨੈਣੇ ਇੱਧਰਲੀ ਇੱਧਰਲੀ ਸਾਈਡ ਸਾਡੇ ਢਿੱਲਵਾਂ ਆ ਜਾਂਦਾ ਜੀ, ਇੱਧਰ ਸਹਿਣਾ ਆ ਜਾਂਦਾ, ਇੱਧਰਲੇ ਪਾਸੇ ਆਪਣਾ ਸੁਖਪੁਰਾ ਮੌੜ ਆ ਜਾਂਦਾ, ਹਾਂਜੀ, ਜੰਡ ਸਰ ਵੀ ਨੇੜੇ ਰਹਿ ਜਾਂਦਾ।
ਹੂੰ। ਠੀਕ ਹੈ ਬਾਈ, ਜੰਡ ਸਰ ਵੀ ਨੇੜੇ ਰਹਿ ਜਾਂਦਾ। ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਹਾਂਜੀ। ਚੁਰਾਨਵੇਂ ਛੇ ਸੌ ਚਾਲੀ ਛਿਆਸੀ ਦੋ ਸੌ ਸਤਾਸੀ।
ਹੂੰ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਮੱਝ ਦੇਖ ਰਹੇ ਆ, ਆਪਣੇ ਘਰ ਦੀ ਆ?
ਹਾਂ, ਘਰ ਦੀ ਮੱਝ ਹੈ ਜੀ।
ਕਿਹੜਾ ਸੂਆ ਸੂੰਦੀ ਆ ਬਾਈ?
ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ। ਕਿੰਨੇ ਦਿਨਾਂ ਦੀ ਕੱਚੀ ਆ ਬਾਈ ਹਜੇ?
ਇਹ ਪੰਜ ਸੱਤ ਦਿਨਾਂ ਦੀ ਕੱਚੀ ਹੈ ਜੀ।
ਪੰਜ ਸੱਤ ਦਿਨਾਂ ਦੀ। ਤੇ ਕਿੰਨਾ ਕਿੰਨੇ ਬਾਈ ਦੁੱਧ ਚਵਾਇਆ ਪਿਛਲੇ ਸੂਏ?
ਪਿਛਲੇ ਚੌਦਾਂ ਲੀਟਰ ਦੁੱਧ ਚੋਇਆ ਜੀ ਅਸੀਂ।
ਠੀਕ ਆ, ਐਤਕੀ ਕਿੰਨੀ ਕੁ ਉਮੀਦ ਹੈ ਤੋਂ?
ਇਹ ਸੋਲਾਂ ਲੀਟਰ ਦਾ ਦੋ ਦੋ ਆਪਾਂ ਚੌਦਾਂ ਮੰਨ ਕੇ ਚੱਲੋ ਜੀ, ਸੋਲਾਂ ਲੀਟਰ ਖੁੱਲਾ ਦਊ ਜੀ।
ਠੀਕ ਆ ਬਾਈ, ਤੇ ਉਹ ਚਵਾਈ ਚਵੂਈ ਕਿਵੇਂ ਲੱਗੀ ਸੀ?
ਹੂੰ। ਪੋਲੀ ਆਈ ਚਵਾਈ ਪੂਰੀ ਵਧੀਆ ਥੱਲੇ।
ਠੀਕ ਆ, ਕਿੰਨਾ ਕੁ ਟਾਈਮ ਇਹਨੇ ਲਾਸਟ ਮੰਨ ਕੇ ਚੱਲੋ ਵੀ ਜਿਹੜਾ ਦੁੱਧ ਦਿੱਤਾ ਲਾਸਟ ਵੀ?
ਲਾ ਤੇ ਅਸੀਂ ਸਾਢੇ ਸੱਤ ਮਹੀਨਿਆਂ ਤੱਕ ਚੋਈ ਹੈ ਜੀ।
ਠੀਕ ਆ, ਸਾਢੇ ਸੱਤ ਮਹੀਨੇ।
ਹਾਂ, ਤੱਕ ਚੋਈ ਹੈ।
ਠੀਕ ਆ ਬਾਈ, ਚਵਾਈ ਬਾਈ ਕਹਿੰਦੇ ਇੱਕ ਨੰਬਰ ਸੀਗੀ ਬਾਈ, ਸਾਢੇ ਸੱਤ ਮਹੀਨੇ ਬਾਈ ਕਹਿੰਦਾ ਆਪਾਂ ਚੋਈ ਹੈਗੀ।
ਹੂੰ
ਤੇ ਥਣਾਂ ਦਾ ਸਾਈਜ਼ ਆਪਾਂ ਚੈੱਕ ਕਰਵਾਉਣਾ ਨੇੜਿਓਂ, ਥਣ ਬਹੁਤ ਚੰਗਾ ਲੱਗਾ, ਬਾਕੀ ਡਰਦੀ ਡਰਦੀ ਨਹੀਂ ਬਾਈ ਹਨਾ?
ਹੂੰ। ਨਾ ਜਮਾ ਠੰਡੀ ਸੀਲ ਹੈ।
ਹੂੰ, ਸਹੀ ਗੱਲ ਆ, ਥਣਾਂ ਦਾ ਸਾਈਜ਼ ਇੱਕੋ ਜਿਹਾ ਥਣ, ਚਾਰੇ ਥਣ ਨਿਖੜਵੇਂ ਦੇ ਪੂਰੇ ਗੈਪ ਤੇ। ਤੇ ਬਾਈ ਕਿੰਨੇ ਦਿਨਾਂ ਦੀ ਕੱਚੀ ਆ ਗਈ?
ਬਸ ਪੰਜ ਪੰਜ ਸੱਤ ਦਿਨ ਹੀ ਲਊ ਜੀ।
ਪੰਜ ਸੱਤ ਦਿਨਾਂ ਦੀ ਕੱਚੀ ਆ ਗਈ। ਤੇ ਲੇਵੇ ਦੀ ਬਾਈ ਜਿਹੜੀ ਫੀਟਿੰਗ ਆ ਬਾ ਕਮਾਲ ਆ, ਬਹੁਤ ਸੋਹਣਾ ਹਵਾਨਾ ਕਰਮ ਵਾਲੀ ਦਾ, ਕੱਦ ਕਾਠ ਫੁੱਲ ਆ ਗਿਆ।
ਹੂੰ। ਫਿਰ ਪ-
ਸਿੰਗਾਂ ਦੀ ਬਣਤਰ ਗੱਲ ਕਰੀਏ ਥੋੜੇ ਜਿਹੇ ਖੁੱਲੇ ਆ ਗਏ, ਇੱਕ ਪਾਸਿਓਂ ਬਾਈ ਮੈਨੂੰ ਲੱਗਦਾ ਲਿਆ ਵਾ ਹਨਾ?
ਪੋਪਲਾ ਲਿਆ ਹੋਇਆ।
ਠੀਕ ਹੈ ਬਾਈ, ਇੱਕ ਪਾਸਿਓਂ ਬਾਈ ਕਹਿੰਦਾ ਪੋਪਲਾ ਜਿਹਾ ਲਿਆ ਵਾਗਾ, ਹੋਰ ਕੋਈ ਚੱਕਰ ਨਹੀਂ। ਸਾਊ ਸ਼ਰੀਫ ਦੇਖ ਦਿਖਾਉਣੇ ਆਪਾਂ ਤੁਹਾਨੂੰ ਬਾਈ। ਲੈ ਥਣਾਂ ਦਾ ਸਾਈਜ਼ ਚੈੱਕ ਕਰੋ, ਬੜਾ ਕਮਾਲ ਆ ਗਾ, ਲੇਵਾ ਵੀ ਕਰਮ ਵਾਲੇ ਨੂੰ ਬਹੁਤ ਸੋਹਣਾ ਲੱਗਿਆ ਵਾ। ਖੋਲਿਓ ਬਾਈ, ਤੋਰਿਓ ਮਾੜੀ ਜਿਹੀ, ਇੱਧਰ ਨਹੀਂ ਤੋਰ। ਕੱਦ ਕਾਠ ਬਾਈ ਫੁੱਲ ਚੰਗਾ, ਬਾਕੀ ਪਲੀ ਸਮੀ ਚੰਗੀ ਆ ਬਾਈ ਦੇ ਘਰ ਦੀ ਵੀ, ਕੋਈ ਬਾਈ ਦਾ ਵਪਾਰ ਦਾ ਕੰਮ ਨੀਗਾ। ਤੋਰਾ ਤਾਰਾ ਬਾਈ ਚੈੱਕ ਕਰਾਣਾ, ਬਾਕੀ ਬਾਈ ਕੱਦ ਕਾਠ ਬਹੁਤ ਆ ਹਨਾ?
ਹਾਂ ਜੀ, ਫੁੱਲ ਸਾਈਜ਼ ਦੀ ਆ, ਕੋਈ ਮਾਦਰੀ ਮੈਂਸ ਮੰਨ ਕੇ ਨਾ ਚੱਲੇ, ਡਬਲ ਮੈਂਸ ਆ ਜੀ।
ਹੂੰ, ਸਹੀ ਗੱਲ ਆ, ਕੋਈ ਮਧਰਾ ਕੱਦ ਨਾ ਮੰਨ ਕੇ ਆਇਓ ਬਾਈ, ਕਿਉਂਕਿ ਫੁੱਲ ਸਾਈਜ਼ ਆ। ਪਿੱਛੇ ਤੋਂ ਚੜਾਈ ਚੜੂਈ ਚੈੱਕ ਕਰਵਾਉਣਾ, ਫੁੱਲ ਆ ਗਈ। ਹਵਾਨਾ ਜਿਹੜਾ ਲੱਗਿਆ ਬਾਈ ਗਾਂ ਵਰਗਾ ਲੇਵਾ ਲੱਗਿਆ ਵਾ ਹਨਾ?
ਹੂੰ, ਹਾਂ ਬਾਈ, ਕੋਮਾ ਵਰਗ।
ਹੂੰ, ਸਹੀ ਗੱਲ ਹੈ। ਲੈ ਦੇਖੋ ਬਾਈ ਲੇਵੇ ਦੀ ਫਿਟਿੰਗ, ਬਾ ਕਮਾਲ ਦੀ ਫਿਟਿੰਗ ਆ ਗਈ ਕਰਮ ਵਾਲੀ ਦੀ, ਬਹੁਤ ਸੋਹਣਾ ਹਵਾਨਾ ਗਾ। ਬਾਕੀ ਸਾਊ ਸੀਲ ਆ, ਕੋਈ ਭੱਜ ਨੱਠ ਜੀ ਵੀ ਨਹੀਂ ਕਰਦੀ ਹਨਾ?
ਨਹੀਂ ਨਹੀਂ ਜੀ, ਮੱਝ।
ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂ?
ਮੁੱਲ ਇਹਦਾ ਫੋਨ ਤੇ ਹੀ ਕਰਾਂਗੇ ਜੀ।
ਮੁੱਲ ਜਾਇਜ਼ ਹੋਊਗਾ?
ਮੁੱਲ ਜਾਇਜ਼ ਹੀ ਹੋਊ ਇਹਦਾ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਬਾਈ ਫੋਨ ਤੇ ਹੋਊਗਾ, ਮੁੱਲ ਜਿਹੜਾ ਰਹੂਗਾ ਜਮਾ ਜਾਇਜ਼ ਰਹੂਗਾ ਮੱਝ ਦੇ ਹਿਸਾਬ ਨਾਲ।
ਹੂੰ।
ਬਾਕੀ ਜਿਹੜਾ ਚੜਾਈ ਆ ਪਿਸ- ਉੱਤੋਂ ਪੱਧਰ ਪੁੱਧਰ ਵੀ ਨਾ ਗੱਲ ਕਰੀਏ ਫੁੱਲ ਆ ਗਈ। ਤੇ ਬਾਈ ਅੱਗੇ ਆਪਣੇ ਕੋਲ ਇੱਕ ਝੋਟਾ ਹੈਗਾ ਹਨਾ?
ਹਾਂ, ਆਹ ਝੋਟਾ ਜੀ ਆਪਾਂ ਛੱਡਦੇ ਹੁੰਦੇ ਆ।
ਠੀਕ ਆ ਬਾਈ, ਕੀ ਫੀਸ ਆ ਬਾਈ ਇਹਦੀ?
ਹਾਂ, ਇਹਦੀ ਪੰਜ ਸੌ ਫੀਸ ਹੀ ਆ। ਮੋਹਰਾ ਨਸਲ ਦਾ ਪਿਓਰ ਝੋਟਾ ਜੀ, ਇਹੀ ਖਾਨਦਾਨ ਦੇ ਹੀ ਹੈ ਜੀ।
ਠੀਕ ਹੈ ਬਾਈ, ਇਹ ਗਾਹਾਂ ਇਹਦੀਆਂ ਧੀਆਂ ਆਈਆਂ ਬਾਈ, ਕਿੰਨੀਆਂ ਕੁ ਆਈਆਂ?
ਹੂੰ। ਇਹਦੇ ਹਾਂ ਆਪਣੇ ਕੋਲ ਇੱਕ ਕੱਟਾ ਇੱਕ ਕੱਟੀ, ਦੋ ਆ ਜੀ ਬੱਚੇ ਦੀ।
ਠੀਕ ਆ, ਇਹਦਾ ਬੱਚਾ ਆਹ ਤਾਂ ਨੀ?
ਇਹਦਾ ਬੱਚਾ ਉਹ ਖੜਾ ਕੱਟਾ, ਕੱਟੀ ਉਧਰ ਖੜੀ ਹੈ ਜੀ।
ਠੀਕ ਆ, ਕੱਟੀ ਉਧਰ ਖੜੀ ਆ।
ਹਾਂ, ਦੋ ਬੱਚੇ।
ਚੰਗੇ ਕੱਦ ਕਾਠ ਵਾਲੇ ਬੱਚੇ ਪਾਉਂਦਾ ਗਾ।
ਹਾਂਜੀ,
ਬਾਕੀ ਬਾਈ ਕੱਦ ਕਾਠ ਚੈੱਕ ਕਰਾਈ, ਮਾੜਾ ਜਿਹਾ ਕੱਦ ਚੈੱਕ ਕਰਾ ਦੇ ਇੱਧਰ ਨੂੰ ਹੋ ਕੇ।
ਕੱਦ ਬਹੁਤ ਵੱਡਾ ਦੇਖੋ ਬਾਬੀ,
ਹੂੰ, ਸਹੀ ਗੱਲ ਆ ਬਾਈ, ਕੱਦ ਕਾਠ ਇਹਦਾ ਹੈਗਾ ਫੁੱਲ। ਤੇ ਫੀਸ ਇਹਦੀ ਬਾਈ ਕਿੰਨੀ ਆ? ਪੰਜ ਸੌ ਰੁਪਈਆ।
ਪੰਜ ਸੌ ਰੁਪਏ ਲੈ।
ਠੀਕ ਆ, ਪੰਜ ਸੌ ਰੁਪਈਆ ਬਾਈ ਕਹਿੰਦੇ ਬਾਈ ਫੀਸ ਆ। ਬਾਕੀ ਬੱਚੇ ਬਾਈ ਕਹਿੰਦਾ ਚੰਗੇ ਪਾਉਂਦਾ, ਕੱਦ ਕਾਠ ਬਾਈ ਚੈੱਕ ਕਰ ਲਓ।
ਹੂੰ।
ਬਾਈ ਤੇਰਾ ਕੱਦ ਕਿੰਨਾ ਕੁ?
ਮੇਰਾ
ਛੇ ਤੋਂ ਥੋੜਾ ਘਣਾ ਹੀ ਘੱਟ ਹੋਊਗਾ ਨਾ।
ਥੋੜਾ ਘਣੇ ਘੱਟ ਹੋਆ, ਪੌਣੇ ਛੇ ਫੁੱਟ।
ਠੀਕ ਆ ਬਾਈ, ਕੱਦ ਕਾਠ ਪੱਖੋਂ ਬਾਈ ਚੰਗਾ ਗਾ, ਬਾਕੀ ਬੱਚੇ ਵੀ ਚੰਗੇ ਪਾਉਂਦਾ। ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।